ਵਿਧਾਇਕ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸੀਨੀਅਰ Congress ਆਗੂ ਤੇ ਸਾਬਕਾ ਮੰਤਰੀ Bharat Bhushan Ashu ਵੀ ਆਪਣੇ ਸਾਥੀਆਂ ਸਮੇਤ ਵਿਧਾਇਕ ਗੁਰਪ੍ਰੀਤ ਗੋਗੀ ਦੇ ਘਰ ਪਹੁੰਚੇ। ਇਸ ਮੌਕੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਵਿਧਾਇਕ ਗੁਰਪ੍ਰੀਤ ਗੋਗੀ ਦੇ ਨਾਲ ਉਹਨਾਂ ਦੇ ਬਹੁਤ ਪੁਰਾਣੇ ਸੰਬੰਧ ਸਨ ਅਤੇ ਉਹ ਪਾਰਟੀ ਲਾਈਨ ਤੋਂ ਉੱਠ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਸਨ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਸਾਬਕਾ ਮੰਤਰੀ Bharat Bhushan Ashu ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ ਗਈ।
ਬਹੁਤ ਵੱਡਾ ਘਾਟਾ ਪਿਆ ਜੀ, ਬੜਾ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜਨਾ ਹਰੇਕ ਦਾ ਫਰਜ਼ ਬਣ ਜਾਂਦਾ। ਜਿਹੜਾ ਮੈਂ ਕਹਿ ਲਾਂ ਸੁਸਾਇਟੀ ਨੂੰ ਜਾਂ ਸਾਡੇ ਪੋਲੀਟੀਕਲ ਖੇਤਰ 'ਚ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਆ। ਇੱਕ ਬਹੁਤ ਵੱਡਾ, ਬਹੁਤ ਵਧੀਆ ਦੋਸਤ ਸੀ ਸਾਡਾ। ਪੰਦਰਾਂ ਸਾਲ ਅਸੀਂ ਇਕੱਠੇ ਕਾਉਂਸਲਰ ਵੀ ਰਹੇ ਤੇ ਫਿਰ ਮੇਰੇ ਨਾਲ ਉਹ ਜਦੋਂ ਮੈਂ ਐਮ ਐਲ ਏ ਔਰ ਮੰਤਰੀ ਬਣਿਆ, ਉਦੋਂ ਵੀ ਕਾਉਂਸਲਰ ਦੇ ਤੌਰ ਤੇ ਕੰਮ ਕਰਿਆ। ਜਦੋਂ ਮੇਰੇ ਤੋਂ ਇਲੈਕਸ਼ਨ ਜਿੱਤੇ ਵੀ, ਉਸ ਤੋਂ ਬਾਅਦ ਵੀ ਇਸ ਤਰੀਕੇ ਮਿਲਣਸਾਰ ਸੁਭਾਅ ਸੀ ਉਹਨਾਂ ਦਾ, ਹਮੇਸ਼ਾ ਹੱਸਦੇ ਰਹਿਣਾ। ਤੇ ਮੈਨੂੰ ਤਾਂ ਹਲੇ ਵੀ ਉਹੀ ਹੱਸਦਾ ਚਿਹਰਾ ਯਾਦ ਆ ਰਿਹਾ ਤੇ ਇਹ ਹਲੇ ਤਾਈਂ ਯਕੀਨ ਨਹੀਂ ਹੋ ਰਿਹਾ ਵੀ ਇਹ ਭਾਣਾ ਵਰਤ ਚੁੱਕਿਆ।
ਕਾਫੀ ਲੰਬਾ ਸਮਾਂ Congress ਦੇ ਵਿੱਚ ਵੀ ਰਹੇ ਗੋਗੀ, ਉਸ ਵੇਲੇ ਚਾਹੇ ਇੰਡਸਟਰੀ ਦੇ ਚੇਅਰਮੈਨ, ਔਰ ਕਾਫੀ ਲੰਬਾ ਸਮਾਂ ਉਹਨਾਂ ਨੇ ਗੁਜ਼ਾਰਿਆ Congress ਦੇ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਮਤਭੇਦ ਚੱਲਦੇ ਰਹੇ, ਪਰ ਇਸ ਘੜੀ ਨੂੰ ਕਿਵੇਂ ਦੇਖਦੇ ਹੋ?
ਕੋਈ ਮਨਭੇਦ ਜਾਂ ਮਤਭੇਦ ਨਹੀਂ ਹੁੰਦੇ, ਵਿਚਾਰਾਂ ਦਾ ਹੁੰਦਾ ਹੈ। ਅਸੀਂ ਆਪੋਜੀਸ਼ਨ ਦਾ ਕੰਮ ਕਰਨਾ, ਉਹ ਰੂਲਿੰਗ ਪਾਰਟੀ 'ਚ ਸੀਗੇ, ਪਰ ਉਹ ਐਜ਼ ਏ ਇਨਸਾਨ ਬਹੁਤ ਵਧੀਆ ਇਨਸਾਨ ਸੀ।